ਭਾਜੀ ਜਿਹੜੇ ਉੱਥੇ ਭਾਜੀ ਬਹੁਤ ਏਰੀਏ ਵਿੱਚ ਅੱਧ ਰੇਟ ਤੇ ਟਰੈਕਟਰ ਮਿਲਦਾ। ਠੀਕ ਆ, ਉਹਨਾਂ ਨੂੰ ਸਬਸਿਡੀ ਰੱਖ ਲਓ ਜਾਂ ਕੁਝ ਵੀ ਰੱਖ ਲਓ।
ਹੂੰ,
ਉਹ ਭਾਜੀ ਫਿਰ ਜਿਹੜਾ ਆਪਾਂ ਬੈਂਕਾਂ 'ਚ ਲੋਨ ਕਰਾਉਂਦੇ, ਲੋਨ ਨਹੀਂ ਕਰਾਉਂਦੇ, ਉਹ ਟਰੈਕਟਰ ਲੈ ਕੇ ਟਰੈਕਟਰ ਨੂੰ ਵੇਚ ਦਿੰਦੇ ਆ, ਟਰੈਕਟਰ ਤੇ ਲੋਨ ਲੈ ਲੈਂਦੇ ਆ।
ਨਗਦੀ ਲੈਂਦੇ ਆ। ਅੱਛਾ, ਹੁਣ ਇੱਧਰ ਹੋ ਜਾਓ, ਫੇਰ ਨਾ ਪੰਗਾ ਪੈ ਜੇ।
ਜਿੱਦਾਂ ਰੱਖ ਲਓ ਬਈ ਆਪਾਂ ਜਿੱਦਾਂ ਹੁਣ ਕੋਈ ਵੀ ਚੀਜ਼ ਲੈਣੀ ਆ, ਆਪਾਂ ਬੈਂਕ ਤੋਂ ਲੋਨ ਲੈਂਦੇ ਆ, ਉਹਨਾਂ ਨੇ ਟਰੈਕਟਰ ਤੇ ਲੋਨ ਕਰਾਉਣੇ, ਟਰੈਕਟਰ ਬਾਅਦ ਚ ਵੇਚ ਦੇਣਾ, ਉਹ ਪੈਸੇ ਆਪਣੇ।
ਹੂੰ, ਅੱਛਾ, ਹਾਂ, ਹੂੰ
ਓਕੇ ਭਾਜੀ, ਓਕੇ ਜੀ। ਜਿੱਦਾਂ ਉਹ ਟਰੈਕਟਰ ਲੈ ਲੈਂਦੇ ਆ, ਉਸ ਟਰੈਕਟਰ ਨੂੰ ਬਾਅਦ ਚ ਵੇਚ ਦੇਣਾ, ਟਰੈਕਟਰ ਵਾਲੇ ਪੈਸੇ ਵਰਤ ਲੈਣੇ ਆ।
ਹੂੰ, ਉਹਨਾਂ ਨੂੰ ਫਾਇਦਾ ਫਿਰ। ਅੱਛਾ, ਪੈਸੇ ਵਰਤ ਲੈਂਦੇ ਆ, ਮੈਂ ਸਮਝ ਗਿਆ।
ਜਿੱਦਾਂ ਆਪਾਂ ਬੈਂਕ ਚੋਂ ਕੋਈ ਵੀ ਲਿਮਟ ਲਈਦੀ ਆ, ਉਹ ਲਿਮਟ ਨਹੀਂ, ਨਵੇਂ ਟਰੈਕਟਰ ਲੈਂਦੇ, ਉਹ ਚੱਲਿਆ ਵੀ ਕੋਈ ਨਹੀਂ ਸੀ ਭਾਜੀ।
ਆਪਾਂ ਲਿਮਟ, ਹਾਂ।
ਮੈਨੂੰ ਲੱਗਦਾ ਉਹਨਾਂ ਨੇ ਜਿਹੜਾ ਲੈ ਕੇ ਜਾਂਦਾ 37 38 ਘੰਟੇ ਚੱਲਿਆ ਸੀ।
ਨਹੀਂ, ਹੁਣ ਇਦਾਂ ਹੋ ਜਾਂਦਾ, ਹੁਣ ਵੀ ਮਿਲ ਜਾਂਦੇ।
ਹਾਂਜੀ, ਮਿਲ ਜਾਂਦੇ ਆ। ਪਿਛਲੇ ਸਾਲ ਵੀ ਸਾਨੂੰ ਇੱਕ, ਜਦੋਂ ਅਸੀਂ ਜੌਂਡੀਅਰ ਲਿਆ 23 ਵਿੱਚ, ਉਸ ਟਾਈਮ ਸਾਨੂੰ ਮਿਲਦਾ ਸੀਗਾ ਜੀ 52 ਦਾ ਸੀਗਾ ਉਹ ਸਾਨੂੰ ਦਿੰਦੇ ਸੀਗੇ 6.5 ਲੱਖ, 6.25 ਲੱਖ ਦਾ।
ਹੂੰ
ਫਿਰ ਉਹ ਆਪਣਾ ਮਨ ਸੀ ਵੀ ਆਹ ਮਾਡਲ ਲੈਣਾ ਆ।
ਹੂੰ, ਇਹ ਮਾਡਲ ਨਹੀਂ ਸੀ ਮਿਲਣਾ।
ਹਾਂਜੀ, ਇਹ ਮਾਡਲ ਨਹੀਂ ਸੀਗਾ ਟਰੈਕਟਰ ਉਹਨਾਂ ਕੋਲ ਭਾਜੀ ਬਹੁਤ, ਉਹਨਾਂ ਦੇ ਉਹ ਫਤਿਹਾਬਾਦ ਸਪੈਸ਼ਲ ਟਰੈਕਟਰਾਂ ਦਾ ਹੀ ਕੰਮ ਕਰਦੇ ਆ।
ਇਹ ਕਿਸੇ ਗੱਲ ਤੋਂ ਇਹਨੂੰ ਪਹਿਚਾਨਣਾ ਹੋਵੇ ਵੀ ਇਹ 45 ਆ, ਕਿਹੜੀ ਗੱਲ ਤੋਂ ਪਤਾ ਲੱਗੂ?
ਭਾਜੀ ਕਿਸੇ ਤੋਂ ਵੀ ਨਹੀਂ ਪਤਾ ਲੱਗਣਾ ਜੀ, 60 ਹੀ ਆ ਭਾਜੀ ਉਦਾਂ ਤਾਂ ਇਹ
ਸਾਰਾ ਕੁਝ 60 ਵਾਲਾ ਹੀ ਆ ਇਹਦੇ ਇਕੱਲੇ। ਫਿਰ ਪੰਪ ਹੀ ਉਹੀ ਜੌਂਡੀਅਰ ਵਾਲੀ ਕੰਮ ਹੀ ਹੋ ਗਿਆ, ਪੰਪ ਵੱਡਾ ਕਰ ਦੋ ਤੇ 60, ਬਾਕੀ ਸਭ ਕੁਝ ਸੇਮ।
60 ਬਣ ਜਾਂਦਾ ਜੀ, ਹੋਰ ਤਾਂ ਕੁਝ ਵੀ ਨਹੀਂ ਸੀਗਾ। ਜਦੋਂ ਜਿਹੜਾ ਪਹਿਲਾ 60 ਆਉਂਦਾ ਸੀ, ਉਹ ਤੇ ਇਹੀ ਚੀਜ਼ ਸੈਂਟਰ ਗੇਅਰ, ਜਦੋਂ ਸਾਈਡ ਗੇਅਰ 60 ਕੀਤਾ, ਉਹ ਤਾਂ ਫਰਕ ਪਿਆ ਜੀ।
ਹੂੰ ਹੂੰ ਹੂੰ
ਉਹ ਤਾਂ ਭਾਜੀ ਉਹਦੇ ਜਿੱਦਾਂ ਹੱਡ ਗੋਡੇ ਜਾਂ ਨਰੋਏ ਕੀਤੇ, ਜਿੱਦਾਂ ਰੱਖ ਲਓ ਪਿੱਛੋਂ ਲੈਂਕਾ ਲੂੰਕਾ ਦਾ ਹੈਵੀ ਜਿਹਾ ਕੀਤਾ ਵੀ ਭਾਜੀ।
ਹੂੰ, ਹੈਵੀ ਕਰਤਾ। ਹੂੰ,
ਹਾਂਜੀ, ਇਹਨੂੰ ਟਰਬੋ ਟਰਬੋ ਲਾਈਓ ਆ
ਹਲ ਤਵੀਆਂ ਨੂੰ ਸੁਹਾਗੇ ਨੂੰ ਇਹ ਵੀ ਬੜਾ ਨਿਆਰਾ,
ਵਾਧੂ ਭਾਜੀ। ਇਹ ਟਰੈਕਟਰ ਦਾ ਜਿਹੜਾ ਭਾਜੀ, ਜੇ ਭਾਜੀ ਫਾਲਿਆਂ ਨਾਲ ਵਾਹੁਣਾ ਜੀ ਹਨਾ, ਭਾਵੇਂ ਬੰਦਾ ਨਾ ਇੱਕ ਵਾਰੀ ਜਿਹੜਾ ਬੰਦੇ ਨੂੰ ਚੰਗੀ ਤਰ੍ਹਾਂ ਵਾਹੁਣਾ ਆਉਂਦਾ, ਇਹਨੂੰ ਲੈਫਟ ਨੂੰ ਹੱਥ ਲਾਉਣ ਦੀ ਲੋੜ ਨਹੀਂ, ਸੈੱਟ ਕਰ ਲਓ, ਬੰਨੇ ਬੁੰਨਿਆਂ ਤੇ ਅੱਧੇ ਮੁੜੀ ਜਾਂਦਾ, ਨਾ ਟਰਾਲੀ ਨੂੰ ਨਾ ਹੀ ਚੱਕ ਹੁੰਦਾ।
ਜਿਹੜਾ ਹਲ ਤਵੀਆਂ ਤੇ ਸੁਹਾਗੇ ਦੀ ਖੇਤੀ ਨਾ, ਉਹ Farmtrac ਦੀ। ਹੂੰ ਹੂੰ, ਲੋੜ ਹੀ ਨਹੀਂ।
ਇਹਦਾ ਕਿੰਨਾ ਕੁ ਵਜਨ ਹੈ, ਮੈਨੂੰ ਕੁਆਂਟਲ ਕੁ ਦਾ ਬੰਪਰ ਲੱਗਾ ਹੈ ਜੀ, ਆ 6 ਸੂਤ ਦਾ ਬੰਪਰ ਲਾਇਆ।
ਹੂੰ ਹੂੰ,
ਇਹਦੇ ਮਰ ਵੀ ਅਸੀਂ 24 ਫੁੱਟੀ ਪਾਈ ਫਿਰੀ ਦੀ ਆ।
ਵਧੀਆ ਲਈ ਫਿਰਦਾ।
ਮੰਨ ਲਓ ਜੌਂਡੀਅਰ ਆ, ਜੌਂਡੀਅਰ ਮਤਲਬ 2.5 ਕੁਆਂਟਲ 2 ਕੁਆਂਟਲ 20 ਕਿਲੋ ਵਜਨ ਆ, ਉਹ ਤਾਂ ਵੀ ਟਾਇਰ ਇਹਨੂੰ ਤਾਂ ਭਾਈ ਲੋੜ ਹੀ ਨਹੀਂ ਵੇ,
ਹੂੰ, ਉਹ ਤਾਂ ਵੀ ਹਾਂ।
ਇਹਨੂੰ ਤਾਂ ਵੀ ਬਹੁਤ ਆ।
ਇਹ ਟਰੈਕਟਰ ਇਸ ਗੱਲੋਂ ਵਧੀਆ ਇਹ ਨਾ ਤਾਂ ਖੇਤੀ ਨੂੰ, ਜਿੰਨਾ ਕਿ ਮੇਰਾ ਐਕਸਪੀਰੀਅੰਸ ਆ।
ਮੈਂ ਤੁਹਾਨੂੰ ਭਾਜੀ ਇੱਕ ਇਹਦੀ ਦੱਸਦਾ ਜੀ, ਚਲੋ ਪੰਪ ਕਰਾਇਆ ਅਸੀਂ ਪਿਛਲੇ ਸਾਲ ਵੀ, ਐਤਕੀ ਵੀ ਜਾ ਕੇ ਆਏ ਸਰਹੰਦ ਨੂੰ, 2 ਸਾਲ ਪਹਿਲਾਂ ਵੀ ਗਏ ਸੀਗੇ।
ਹਾਂਜੀ। ਹੂੰ ਹੂੰ,
ਐਤਕੀ 26 ਫੁੱਟੀ ਟਰਾਲੀ ਸੀਗੀ, ਠੀਕ ਹੈ ਜੀ, ਉਹਦੇ ਵਿੱਚ ਬੰਦੇ ਵੀ ਸੀਗੇ 70 75 ਜਾਣੇ ਬੈਠੇ, ਬੰਦੇ ਵੀ ਸਾਰੇ ਬੁੜੀਆਂ, ਜਿੱਦਾਂ ਅਸੀਂ ਸਾਰੇ ਗਏ ਸੀਗੇ ਸਰਹੰਦ ਨੂੰ ਮੱਥਾ ਟੇਕਣ।
ਅੱਛਾ, ਹੂੰ, ਓਕੇ, ਹੂੰ ਹੂੰ
ਸਾਨੂੰ ਦੇਖ ਲਓ ਭਾਜੀ ਬਾਟ ਇੱਥੋਂ ਅਸੀਂ ਪਹਿਲਾਂ 15 ਕਿਲੋਮੀਟਰ ਫਗਵਾੜੇ ਗਏ, ਫਗਵਾੜੇ ਲੁਧਿਆਣੇ ਵਿੱਚ ਦੀ ਸਰਹੰਦ ਗਏ ਜੀ, ਸਰਹੰਦੋਂ ਅਸੀਂ ਆ ਗਏ ਚਮਕੌਰ ਸਾਹਿਬ, ਚਮਕੌਰ ਸਾਹਿਬ ਤੋਂ ਆ ਗਏ ਰੋਪੜ, ਰੋਪੜ ਤੋਂ ਭਾਜੀ ਫੇਰ ਦੇਖ ਲਓ ਨਵਾਂ ਸ਼ਹਿਰ ਵਿੱਚ ਦੀ ਹੋ ਕੇ ਬਰਾਮ ਤੋਂ ਫੇਰ ਪਿੰਡ ਆਏ, ਇੱਕੋ ਟੈਂਕੀ ਨਾਲ।
ਹੂੰ ਹੂੰ ਹੂੰ, ਉਧਰ ਗੇੜਾ ਕੱਢ ਆਏ ਤੁਸੀਂ ਤਾਂ ਇੱਕ ਟੈਂਕੀ ਨਾਲ ਹੀ।
ਹਾਂਜੀ,
ਬੱਲੇ ਉਹ ਪਤੰਦਰੋਂ ਇੱਕ ਟੈਂਕੀ ਨਾਲ ਹੀ ਪੂਰਾ ਉੱਧਰ ਦੀ ਗੇੜਾ ਕੱਢ ਆਇਆ।
ਹਾਂਜੀ, ਕੋਈ ਟਰੈਕਟਰ ਨਹੀਂ ਇਹਦਾ ਇੰਨੀ ਇੰਨੀ ਬਾਟ ਕੱਢ ਸਕਦਾ। ਮੈਨੂੰ ਲੱਗਦਾ ਸਾਨੂੰ 300 ਕਿਲੋਮੀਟਰ ਦੇ ਕਰੀਬ ਬਾਟ ਪੈ ਗਈ ਸੀ।
ਨਹੀਂ ਕੱਢ ਸਕਦਾ ਯਾਰ। ਮੈਂ ਉਹੀ ਤਾਂ ਕਹੀ ਨਾ ਯਾਰ, ਉਹ ਇੱਕ ਟੈਂਕੀ ਨਾਲ ਹੀ ਕੱਢ ਗਿਆ ਬੰਦਾ।
ਅਸੀਂ ਦੋ ਵਾਰੀ ਜਾ ਆਏ ਆ ਭਾਜੀ, ਇੱਕ ਵਾਰੀ 24 ਫੁੱਟੀ ਲੈ ਕੇ ਗਏ ਸੀਗੇ, ਇੱਕ ਵਾਰੀ 26 ਫੁੱਟੀ ਲੈ ਕੇ ਗਏ ਟਰਾਲੀ।
ਹੂੰ। ਵੀ ਇੱਕ ਟੈਂਕੀ ਨਾਲ ਵਧੀਆ ਮੁੜ ਆਉਣਾ।
ਇੱਕ ਟੈਂਕੀ ਨਾਲ ਐਨ ਇੱਥੋਂ ਸਵੇਰ ਨੂੰ ਭਰੀ ਗਿਓ ਜੀ, ਮੰਨ ਲਓ ਸ਼ਾਮ ਨੂੰ ਜਦੋਂ ਪਿੰਡ ਆਈ ਦਾ ਹੋਈ ਹੈ ਲਾਲ ਤੇ ਹੁੰਦੀ ਆ, ਇੱਕ ਟੈਂਕੀ ਨਾਲ ਮੁੜ ਜਾਂਦਾ।
ਹੂੰ ਹੂੰ
ਅਨੰਦਪੁਰ ਸਾਹਿਬ ਨੂੰ ਜੋ ਲੈ ਕੇ ਜਾਈਦਾ ਜੀ, ਜਿੱਦਾਂ ਹੁਣ ਰੱਖ ਲਓ ਵੀ 3 ਦਿਨ ਰਹੀਦਾ, ਸਾੜੇ ਰੱਖੀਦਾ, ਕਦੇ ਇੱਧਰ ਨੂੰ ਚੱਲ ਗਿਆ, ਇੱਧਰ ਨੂੰ ਆ ਗਿਆ, ਮੈਨੂੰ ਲੱਗਦਾ ਵੀ ਅੱਧੀ ਟੈਂਕੀ ਵੀ ਨਹੀਂ ਖਾਂਦਾ।
ਹੂੰ ਹੂੰ। ਅਨੰਦਪੁਰ ਸਾਹਿਬ ਨੂੰ ਇੱਥੋਂ ਕਿੰਨੀ ਦੂਰ ਆ?
ਇੱਥੋਂ ਸਾਨੂੰ ਪੈਂਦੀ 70 75 ਕਿਲੋਮੀਟਰ, 70 ਕਿਲੋਮੀਟਰ ਬਾੜ ਪੈ ਜਾਂਦੀ ਆ। ਉੱਥੇ ਜਾ ਕੇ ਵੀ ਮੰਨ ਲਓ ਕੀਰਤਪੁਰ ਕਦੇ ਇੱਧਰ ਨੂੰ ਚੱਲ ਜਾਣਾ, ਨੰਗਲ ਨੂੰ ਆ ਗਏ, ਮੰਨ ਲਓ ਅੱਧੀ ਟੈਂਕੀ ਨਾਲ ਮੁੜ ਜਾਂਦਾ ਜੀ ਇਹ।
ਉਹ ਉੱਥੇ ਚੱਲੀ ਜਾਣਾ। ਹੂੰ। ਇਹ ਆਪਾਂ ਐਤਕੀ ਇਹਦੇ ਮਗਰ ਹੀ ਸੀ ਟਰਾਲੀ ਕਿ ਇਹਦੇ ਮਗਰ ਸੀ?
ਨਹੀਂ, ਇੱਕ ਇਹ ਐਤਕੀ ਦੇ ਤਿਆਰ ਕੀਤਾ ਸੀਗਾ ਜੀ।
ਇਹਦੇ ਜਦੋਂ ਆਪਾਂ ਉੱਧਰ ਜਾਂਦੇ ਤਾਂ ਨੂੰ ਉੱਪਰ ਨੂੰ ਪਹਾੜੀਆਂ ਪਹੂੜੀਆਂ ਆਉਂਦੀਆਂ, ਹਾਂ, ਇਹ ਆਰਾਮ ਨਾਲ ਚੜ ਜਾਂਦਾ ਜਿਵੇਂ 16 ਦੇ ਟਾਇਰਾਂ ਟੂਰਾਂ 'ਚ।
ਹਾਂਜੀ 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 ਹਾਂਜੀ।
ਤੇ ਆਹ ਵਾਲਾ
ਇਹ ਤਾਂ ਭਾਜੀ ਹੁਣ ਕੀਤਾ ਤਿਆਰ, ਇਹਨੂੰ ਤਾਂ ਕੋਈ ਹੁਣ ਫਰਕ ਹੀ ਨਹੀਂ ਫੇ।
ਥੋੜਾ। ਅੱਛਾ, ਮੈਨੂੰ ਤਾਂ ਐਂ ਜਿਵੇਂ ਦੌੜਨ ਵਾਲਾ ਕਿਤਾ ਲੋਡ ਲਊਗਾ।
ਨਹੀਂ, ਲੋਡ ਲੈਂਦਾ ਆ ਉਦਾਂ ਭਾਜੀ ਇਹਨੇ ਜਿੱਦਾਂ ਇਹ ਤਾਂ ਭਾਜੀ ਇਹਦਾ ਹੁਣ ਤੀਏ ਦੂਏ ਵਿੱਚ ਸਾਰਿਆਂ ਵਿੱਚ ਚੜੀ ਜਾਂਦਾ ਆ।
ਹਾਂ, ਕਿਹੜੇ ਗੇਅਰ 'ਚ ਚੜ ਜਾਂਦਾ ਸੀਗਾ?
ਤੇ ਜਿੱਦਾਂ ਮੰਨ ਲਓ ਚੌਥਾ ਤਾਂ ਜਦੋਂ ਨਹੀਂ ਪਾਉਂਦੇ ਸੀਗੇ, ਉਹਦੀ ਸਪੀਡ ਹੀ ਜ਼ਿਆਦਾ ਸੀਗੀ।
ਹੂੰ ਹੂੰ।
ਜਿੱਦਾਂ
ਇਹਦੀ ਸਪੀਡ ਇਕੱਲੇ ਚੌਥੇ ਦੀ ਵਧਾਈ ਹੈ ਜਾਂ ਸਾਰੇ ਗੇਅਰਾਂ 'ਚ?
ਨਹੀਂ, ਸਾਰਿਆਂ ਗੇਅਰਾਂ ਦੀ ਵਧਾਈ ਆ ਭਾਜੀ, ਹਾਈ ਕੀਤੇ ਹੋ।
ਸਾਰੇ ਗੇਅਰ ਹਾਈ ਕਰੇ ਆ। ਇਹ ਫਿਰ ਖੇਤੀ ਕਰਦਾ ਤਾਂ ਨਹੀਂ ਹੋਣਾ ਇਕੱਲੇ ਰੋਡ ਤੇ?
ਨਹੀਂ ਨਹੀਂ ਨਹੀਂ, ਇਹ ਇਕੱਲਾ ਦੌੜਦਾ ਹੀ ਆ ਜੀ।
ਕਿੰਨੇ ਕੁ ਤੇ ਚਲੇ ਜਾਂਦਾ ਆਈਡੀਆ
ਇਹ ਭਾਜੀ ਰੱਖ ਲਓ ਬਈ ਅਸੀਂ ਟਰਾਲੀ ਦੇ ਨਾਲ ਤਾਂ 100 ਸੂ ਤੇ ਟਰਾਲੀ ਨਾਲ ਲੱਗ ਜਾਂਦਾ।
ਆਹ ਵਾਲੀ ਟਰਾਲੀ ਨਾਲ?
ਹਾਂਜੀ, 15 ਕੁਇੰਟਲ ਦੀ ਟਰਾਲੀ ਵਾਲਾ ਵਿੱਚ ਬੰਦੇ ਵੀ ਬੈਠੇ ਸੀ 10-15 ਜਾਣੇ।
ਹੂੰ।
ਉੱਦਾਂ ਖੱਲਾ ਟਰੈਕਟਰ ਭਾਜੀ ਜਾਂਦਾ ਸੀ। ਉਦੋਂ ਜਦੋਂ ਅਸੀਂ ਲੈ ਕੇ ਆਏ ਉੱਥੋਂ ਚੇਨੀ ਭਾਜੀ ਤੋਂ, ਉਦੋਂ ਅਸੀਂ 107 8 ਤੇ ਫੋਨ ਤੇ ਲਾਈ ਸੀਗੀ।
115 25 10 ਤੇ ਲਾਈ ਸੀ।
ਉਸ ਤੋਂ ਬਾਅਦ ਆਪਣੇ ਆ ਜਾਂ ਨਹੀਂ ਪਿਆ, ਇਹਦੀਆਂ ਖੁੱਲੀਆਂ ਬ੍ਰੇਕਾਂ ਆ, ਬੰਦ ਬ੍ਰੇਕਾਂ ਨਹੀਂ।
ਹੂੰ
ਉਹ ਬੰਦੇ ਨੂੰ ਇਹ ਡਰ ਹੁੰਦਾ ਵੀ ਰੁਕਣਾ ਰੁਕਦੀ ਉਹਦਾ ਬ੍ਰੇਕਾਂ ਨੂੰ ਟੂਲ ਟਾਲ ਲਾਇਓ ਆ, ਤਾਂ ਫੇਰ ਵੀ ਰੁਕਣੇ ਦਾ ਭਾਵੇਂ ਬੰਦ ਬ੍ਰੇਕਾਂ ਵੀ ਰੁਕਦੇ।
ਹੂੰ। ਉਹ ਇੰਨੀ ਸਪੀਡ ਤੇ ਕਿੱਥੇ ਰੁਕਦੇ ਆ? ਨਹੀਂ ਰੁਕਦੇ, ਨਹੀਂ ਰੁਕਦੇ, ਨਹੀਂ ਰੁਕਦੇ।
ਹਾਂਜੀ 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 ਹਾਂਜੀ।
ਇਹ ਤਾਂ ਤੁਸੀਂ ਸਵਾਲ ਹੀ ਛੱਡ ਦੋ ਨਾ। ਤੇ ਆਹ ਟਾਇਰ ਯਾਰ ਵੀਰੇ, ਜਿਵੇਂ ਦੂਜੇ ਆਪਾਂ ਜਦੋਂ ਦੌੜਨ ਵਾਲਾ ਕਰਦੇ ਆ, ਟਾਇਰ ਤਾਂ ਛੋਟੇ ਪਾਉਂਦੇ ਆ, ਤੁਸੀਂ ਵੱਡੇ ਕਾਹਤੋਂ ਪਾਏ ਆ? ਇਹ ਖਿੱਚਦਾ ਕਿਉਂਕਿ ਛੋਟੇ ਤਾਂ ਪਾਉਂਦੇ ਨਾ ਵੀ।
ਭਾਜੀ ਜਿੱਦਾਂ ਛੋਟੇ ਦਾ ਤਾਂ ਪਾਉਂਦੇ ਜਿਹੜੇ ਘੁਮਾਉਂਦੇ ਆ, ਕੱਲਾ ਹੀ ਮੇਨ ਕਾਰਨ ਦਾ ਛੋਟਿਆਂ ਦਾ ਤਾਂ ਆ ਉਹ ਟਾਇਰ ਉਹ ਪਾਉਂਦੇ ਵੀ 40 ਕੁ ਪੈਸੇ ਆ ਜਾਂ 30 ਪੈਸੇ ਟਾਇਰ, ਉਹ ਘੁਮਾਉਣ ਲਈ ਪਾਉਂਦੇ ਆ ਸਪੈਸ਼ਲ।
ਹਾਂ, ਉਹਨਾਂ ਘਮਾਉਣੇ ਹੁੰਦੇ ਆ। ਹੂੰ। ਉਹ ਤਾਂ ਐਵੇਂ ਦੇ ਹੁੰਦੇ ਆ,
ਐਨ ਬਸ ਪੱਧਰੇ ਹੀ ਆ ਉਹ ਟਰੈਕਟਰ।
ਉਹ ਤਾਂ ਐਂ ਹੀ ਆ।
ਭਾਜੀ ਆਪਾਂ ਨੂੰ ਲੱਗਦਾ ਵੀ ਬਹੁਤ ਟਰੈਕਟਰ ਗੇੜਾ ਆ, ਟਾਇਰ ਗੁੱਲੀ ਨਹੀਂ ਅੜਦੀ ਕਿਤੇ ਭਾਜੀ।
ਹੂੰ।
ਸੜਕ ਤੇ ਐਨ ਤਾਂ ਗੋਲ ਕੀਤੇ ਪਹਿਲਾਂ ਤਾਂ।
ਗੋਲ ਕੀਤੇ।
ਪਹਿਲੀ ਗੱਲ ਤਾਂ ਟਾਇਰ ਉਹ 10 ਜਾਂ 20 ਪੈਸੇ ਹੁੰਦਾ।
ਉਹ ਤਾਂ ਮੈਨੂੰ ਲੱਗਦਾ ਉਹ ਕਬਾੜੀਆਂ ਕੁੜੀਆਂ ਤੋਂ ਹੀ ਮਿਲ ਜਾਂਦੇ ਟਾਇਰ।
ਹਾਂਜੀ, ਆਮ ਜਿੱਦਾਂ ਜਿਹੜੇ ਆਪਣੇ ਪਹਾੜੇ ਵਾਲਿਆਂ ਨੇ ਟਰੈਕਟਰ ਜਾਂ ਆਪਾਂ ਘਰਾਂ 'ਚ ਲਾਏ ਹੁੰਦੇ ਟਾਇਰ, ਉਹ ਟਾਇਰ ਆ ਜੀ ਜਿਹੜਾ ਜਾਣੀ ਕਿ ਮੈਨੂੰ ਤਾਂ ਲੱਗਦਾ ਜੇ ਉਹ ਆਉਂਦੇ ਦੋ ਚਾਰ ਵਾਰ ਪੈਂਚਰ ਵੀ ਹੋ ਜਾਣ ਜਿਹੜੇ ਹਾਲਾਤ ਆ, ਜਿੰਨੇ ਉਹ ਐਨ ਗੰਜੇ ਹੋਏ ਹੁੰਦੇ ਆ।
ਹਾਂ, ਉਹ ਟਾਇਰ ਆ ਵੀ ਕਿਹੜਾ ਉੱਤੇ ਕੋਈ ਵਜਨ ਪਾਉਣਾ। ਹੂੰ, ਹੋ ਜਾਂਦੇ ਹੋਣਗੇ।
ਹਾਂਜੀ, ਉਹ ਭਾਜੀ ਯਾਰ ਸਾਨੂੰ ਇਦਾਂ ਆ ਟਰੈਕਟਰ ਸੋਹਣਾ ਲੱਗੇ,
ਉਹ ਤਾਂ ਜਮਾਂ ਹੀ ਤਾਰਾਂ ਨਿਕਲਣ ਵਾਲਾ ਕੰਮ ਹੀ ਹੁੰਦਾ।
ਹਾਂ,
ਭੱਜਦਾ ਆਪਾਂ ਉਸ ਟਾਇਰ ਦੇਖੋ ਭਾਜੀ, ਆਪਾਂ ਕੋਲ ਨਹੀਂ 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 ਨਹੀਂ, ਸਾਡੇ ਮੇਰੇ ਬ੍ਰਦਰ ਆ ਸਾਰੇ ਜਿੰਨੇ ਕੁ ਵੀ ਭੱਜਦੇ ਆ ਟਰੈਕਟਰ ਆਪਾਂ ਨੂੰ, ਮੰਨ ਲਓ ਵਿੱਚੋਂ ਕਾਫੀ ਮੇਰੇ ਭਰਾ ਆ ਆਪਣੇ ਬਣਿਓ, ਤੇ ਕੋਈ ਇਦਾਂ ਦੀ ਗੱਲ ਨਹੀਂ।
ਮਤਲਬ ਕਿਸੇ ਨਾਲ ਤੁਹਾਡਾ ਕੋਈ ਕੰਪੀਟੀਸ਼ਨ ਨਹੀਂ ਚਾਹੀਦਾ ਵੀ ਨਹੀਂ, ਵੈਸੇ ਚਾਹੀਦਾ ਵੀ ਨਹੀਂ, ਇਹ ਗੱਲ ਮੈਂ ਅੱਗੇ ਵੀ ਕਹਿਣਾ। ਹੂੰ ਹੂੰ ਪਰ ਨਹੀਂ ਯਾਰ, ਚਾਹੀਦੀ ਨਹੀਂ, ਜਦੋਂ ਜਦਾਈ ਨਹੀਂ ਚਾਹੀਦੀ।
ਪਰ ਆਪਣਾ ਇਹ ਆ ਭਾਜੀ, ਆਪਣੇ ਸ਼ੌਂਕ ਨੂੰ ਤਿਆਰ ਕੀਤਾ ਹੋਇਆ ਸੀ।
ਹੂੰ। ਇਹਦੇ ਲਾਈਟ ਲੂਟ ਮੈਨੂੰ ਕਿਤੇ ਵੀ ਨਹੀਂ ਦੀਦੀ।
ਸਾਨੂੰ ਇਦਾਂ ਜਦੋਂ ਆਪਾਂ ਛੋਟਾ ਪਾਵਾਂਗੇ ਨਾ ਭਾਜੀ, ਅਮੂਲ ਟਾਇਰ ਵੱਡੇ ਪਾ ਟਰੈਕਟਰ ਪਿੱਛੋਂ ਵੀ ਨੀਵਾਂ ਹੋ ਜਾਣਾ ਟਰੈਕਟਰ ਦਾ।
ਹੂੰ। ਮੈਂ ਜਿਹੜੀ ਗੱਲ ਪੁੱਛਦਾ, ਇਹਦੇ ਲਾਈਟ ਲੂਟ ਮੈਨੂੰ ਕਿਤੇ ਵੀ ਨਹੀਂ ਦੀਦੀ, ਤੇ ਰਾਤ ਨੂੰ
ਟੋਰੇ ਲਾਈਟਾਂ ਦੇ ਹੱਥ ਥੱਲੇ ਲੱਗੀਆਂ ਆ ਭਾਜੀ, ਬਹੁਤ ਜ਼ਿਆਦਾ ਲਾਈਟ ਆ ਜੀ ਇਹਨਾਂ ਦੀ।
ਇਹ ਕੰਮ ਕਰ ਜਾਂਦੀਆਂ ਪੂਰਾ ਚਾਨਣ
ਇੱਕ ਉਹ ਉੱਪਰ ਲਾਈਆਂ ਆ ਦੋ ਭਾਜੀ।
ਹੈ ਤਾਂ ਸਾਰੀਆਂ ਇੰਨੀਆਂ ਇੰਨੀਆਂ।
ਸਾਨੂੰ ਤਾਂ ਇੰਨੇ ਨਹੀਂ, ਸਾਨੂੰ ਵੀ ਇੱਦਾਂ ਲੱਗਦਾ ਸੀ ਭਾਜੀ, ਅਸੀਂ ਕਿ ਇੰਨੇ ਇੰਨੀਆਂ ਕੁ ਲਾਈਟਾਂ ਆ।
ਹਾਂ ਹਾਂ।
ਭਾਜੀ ਮੁੰਡਾ ਮੈਨੂੰ ਕਹਿੰਦਾ ਲਾ ਲਓ, ਤੇ ਮੇਰਾ ਬ੍ਰਦਰ ਹੀ ਆ ਜੀ ਕੋਰਟ ਤੋਂ ਮੁਖਤਿਆਰ ਇਲੈਕਟ੍ਰੀਸ਼ਨ, ਉਹੀ ਸਾਰਾ ਕੰਮ ਕਰਦੇ ਜੋ ਲਾਈਟਿੰਗ ਦਾ ਜੋ ਵੀ ਆ।
ਹੂੰ ਹੂੰ ਹੂੰ। ਸਭ ਕੁਝ ਉਹਨੇ ਹੀ।
ਇਹਦੇ ਥੱਲੇ ਭਾਜੀ ਇਹਦੇ 60 ਦੀ ਲਾਈਆਂ, ਬਾਹਰੋਂ ਲਾਈਟਾਂ ਲਿਆ ਕੇ ਪੱਤੀ ਵਿੱਚ ਲਾਈਆਂ ਆ ਜੀ।
ਕਿਹੜੀਆਂ ਥੱਲੇ ਵਾਲੀਆਂ?
ਆਹ ਥੱਲੇ ਲੱਗੀਆਂ ਆ ਭਾਜੀ, ਇਹ ਪੱਤੀ ਲੱਗੀ ਹੋ ਭਾਜੀ।
ਅੱਛਾ, ਥੱਲੇ ਵਾਲੀ।
ਸਪੈਸ਼ਲ ਜੜਾ ਕੇ ਬਾਹਰੋਂ ਲਾਈਟਾਂ ਮੰਗਾ ਕੇ ਲਾਈਆਂ।
ਇਹ ਭਾਜੀ ਇਹ ਆਪਣੇ ਆਪ ਤੁਸੀਂ ਜਿਹੜਾ ਮਰਜ਼ੀ ਕਲਰ ਬਣਾ ਲਓ ਇਹਦਾ, ਫੋਨ ਦੇ ਉੱਤੇ ਬਹਿ ਕੇ ਨਾ ਜੀ ਜਿਹੜਾ ਮਰਜ਼ੀ ਕਲਰ ਬਣਾ ਲਓ ਲਾਈਟਾਂ ਦਾ।
ਅੱਛਾ, ਥੱਲੇ ਜਿਹੜੀ ਲੰਬੀ। ਹਾਂ, ਬੈਠਾ ਜਾਊਗਾ ਵੀ। ਹੂੰ। ਅੱਛਾ,
ਹਾਂਜੀ, ਇਹ ਮੈਂ ਕੈਨੇਡਾ ਤੋਂ ਮੰਗਾਈਆਂ ਸੀਗੀਆਂ ਜੀ।
ਕੰਮ ਕੁੜੇ ਪੱਕੇ ਹੀ ਕੀਤੇ ਨੇ ਜਿੰਨੇ ਕੀਤੇ ਆ।
ਭਾਜੀ ਆਹ ਪੀਟਰਬਿਲਟ ਦੀ ਮੋਟਰ ਲਾਈ ਹੋ ਜੀ, ਹਵਾ ਭਰ ਲਈ।
ਅੱਛਾ, ਇਹ ਪੀਟਰ ਬੈਲਟ ਦੀ ਆ ਅੰਦਰ।
ਹਾਂਜੀ, ਟੈਂਕੀ ਉਹ ਥੱਲੇ ਲਾਈ ਹੋ ਜੀ।
ਧਿਆਨ ਨਾਲ ਇੱਕ ਮਿੰਟ ਯਾਰ, ਦੁਆਬੇ ਵੱਲ ਤਾਂ ਜਦੋਂ ਆ ਗਏ ਨਾ, ਐਸਾ ਕੋਈ ਟਰੈਕਟਰ ਨਹੀਂ ਜਿਹਨੂੰ ਬਾਹਰੋਂ ਸਮਾਨ ਨਾ ਲੱਗਾ ਹੋਵੇ।
ਇਹਨੂੰ ਕੋਈ ਕੰਪਰੈਸ਼ਰ ਕੁਛ ਨਹੀਂ ਲਾਇਆ। ਹੋਰ ਸੁਣੋ ਜੀ, ਇਹਨੂੰ ਉਹ ਭਾਜੀ ਨੇ ਜਦੋਂ ਸਾਨੂੰ ਦੱਸਿਆ ਸੀਗਾ, ਮਨੂ ਭਾਜੀ ਨੇ, ਇਹਨੂੰ ਭਾਜੀ ਕੱਟ ਵਾਲਾ ਉੱਥੇ ਪਿੱਛੇ ਸੈਂਸਰ ਲੱਗਾ ਹੈ ਟੈਂਕੀ ਦੇ ਉੱਤੇ।
ਹੂੰ। ਅੱਛਾ, ਆਹ ਵਾਲਾ ਆ ਰਿਹਾ।
ਇੱਥੇ ਨਹੀਂ ਨਹੀਂ, ਇਹ ਭਾਈ ਛੇਕ ਆ ਜੀ, ਇੱਥੇ ਕੁ ਲੱਗਾ ਆ ਜੀ ਸੈਂਸਰ,
ਹੂੰ। ਵੀ ਉਹ ਆਪੇ ਆਟੋਮੈਟਿਕ ਕੱਟ ਕਰ ਜਾਂਦਾ।
ਆਹ ਇੱਥੇ ਸਾਈਡ ਦੇ ਵਿੱਚ ਨੂੰ ਲੱਗਾ ਹੈ ਜੀ। ਉਹ ਜਦੋਂ ਭਾਜੀ 90 ਪਾਉਂਡ ਤੇ ਹਵਾ ਆ ਗਈ, ਉਹਨੇ ਉਹਨੂੰ ਚਲਾ ਦੇਣਾ, ਜਦੋਂ 120 ਪਾਉਂਡ ਤੇ ਆ ਗਈ ਆਪਣੇ ਬੰਦ ਕਰ ਦੇਣਾ।
ਅੱਛਾ। ਹੂੰ ਹੂੰ। ਆਪਣੇ ਆਪ ਬੰਦ, ਕੋਈ ਸਵਿਚ ਲਾਉਣ ਦੀ ਲੋੜ ਨਹੀਂ,
ਕੁਛ ਨਹੀਂ, ਇੱਕ ਵਾਰ ਸਵਿੱਚ ਚਲਾ ਦੇਣਾ ਬਸ।
ਆਉਣ ਹੀ ਰਹਿਣ ਦੇਣੀ ਤੇ ਉਹ ਆਪੇ ਉਹਨੇ
ਜਦੋਂ ਟਰੈਕਟਰ ਹੀ ਸਟਾਰਟ ਕਰਦਾ ਸੀ, ਸਵਿੱਚ ਚੱਕ ਦਈਦਾ ਬਸ, ਔਨ ਕਰ ਦਈਦਾ।
ਤੇ
ਜੇ 120 ਤੋਂ ਉੱਪਰ ਜਾਊਗੀ, ਜੇ ਕਈ ਵਾਰੀ ਕੋਈ ਸੈਂਸਰ ਖਰਾਬ ਹੋਵੇ, ਚੈੱਕ ਵੱਜਣ ਲੱਗ ਪੈਣੀ ਆ।
ਹੂੰ ਫਿਰ ਚੈੱਕ ਵੱਜਣਾ ਜੀ।
ਹਾਂਜੀ, ਚੈੱਕ ਤਾਂ ਤਾਂ ਲਾਈਓ ਆ ਜੀ ਵੀ ਕਈ ਵਾਰੀ ਵੀ ਰੱਖ ਲਓ ਬਈ ਕਿਤੇ ਸੈਂਸਰ ਖਰਾਬ ਹੋ ਜਾਵੇ, ਇਹਦਾ ਭਾਜੀ ਪਾੜੇ ਦੇਣਾ ਫੇ ਇੱਥੋਂ ਸਾਰਾ ਕੁਝ।
ਹੂੰ। ਐਮਰਜੈਂਸੀ ਕਈ ਵਾਰੀ, ਹਾਂ, ਹੋ ਜੇ, ਇਹਨੇ ਤਾਂ ਚੱਕ ਹੀ ਦੇਣੇ ਫੱਟੇ।
ਕਈ ਵਾਰੀ ਅੱਗੇ ਹੋਇਆ ਵਾ ਜਿਹਦਾ ਇੱਥੇ ਟੈਂਕੀਆਂ ਲੱਗੀਆਂ ਸੀਗੀਆਂ, ਚੈੱਕ ਨਹੀਂ ਲਾਈ ਸੀ, ਕਈ ਵਾਰੀ ਬੰਦੇ ਨੂੰ ਚੇਤਾ ਭੁੱਲ ਜਾਣਾ, ਸੁੱਚ ਨਹੀਂ ਕੱਟਣਾ, ਉਸ ਟਾਈਮ ਚੈੱਕ ਸੁੱਕ ਘੱਟ ਲਾਉਂਦੇ ਸੀ, ਤਾਂ ਬਹੁਤ ਦੇ ਸੱਟ ਲੱਗੀ ਜਿੱਦਾਂ ਬੰਦਿਆਂ ਦੇ ਇਸੇ ਗੱਲ ਕਰਕੇ।
ਹੂੰ ਹੂੰ ਹੂੰ। ਲੱਗੀ, ਕਿਉਂਕਿ ਉਹ ਤਾਂ ਹਵਾ, ਇਹ ਕਿਹੜਾ ਯਾਰ ਕੋਈ ਉਹ ਸਾਲੀ ਦੂਜੀ ਚੀਜ਼ ਆ ਵੀ ਟੈਸਟਡ ਆ।
ਪਹਿਲਾਂ ਤੇ ਕੰਪਰੈਸ਼ਰ ਲਾਇਆ ਸੀਗਾ ਸੀ, ਤੇ ਫਿਰ ਹੁਣ ਦਾਦੀ ਉਹ ਮੋਟਰ ਲਿਆਂਦੀ ਉਹ ਆ।
ਹੂੰ। ਨਜ਼ਾਰੇ ਬਣੇ।
ਹੋਰ ਭਾਜੀ ਮੋਟਰ ਆਪਣੇ ਆਪ ਭਰਦੀ ਰਹਿੰਦੀ ਆ।
ਮੋਟਰ ਆਪਾਂ ਨੂੰ ਇੱਧਰ ਕਿੰਨੇ ਕੁ ਚ ਪੈ ਗਈ ਕਿ ਨਹੀਂ ਪੁੱਛਿਆ ਦੱਸਿਆ?
ਇਹ ਭਾਜੀ ਉੱਥੋਂ ਪੈਂਦੀ ਆ ਜੀ, ਮਤਲਬ 150 ਪਾਉਂਡ ਦੀ ਪੈਂਦੀ ਆ, ਡਾਲਰ ਦੀ, ਸੌਰੀ ਅਮਰੀਕਨ।
ਅੱਛਾ, $150।
ਕੋਈ 12 13 12 12 13 ਕੁ ਹਜ਼ਾਰ ਦੀ ਮੋਟਰ ਆ ਜੀ, ਕੋਈ ਬਹੁਤੀ ਮਹਿੰਗੀ ਨਹੀਂ ਹੈਗੀ।
ਕੱਪੜਿਆਂ ਨਾਲੋਂ ਆਪਣੇ ਤੁਹਾਡੇ ਇੱਧਰ ਜਿੰਨੇ ਵੀ ਵੀਰ ਭਰਾ ਨੇ, ਉਹ ਕੱਪੜਿਆਂ ਨਾਲੋਂ ਮੈਂ ਕਹਿੰਦਾ ਪਹਿਲਾਂ ਸਮਾਨ ਪੁੱਛਦੇ ਆ ਵੀ ਦੱਸੋ ਕੀ ਲਿਆਉਣਾ, ਕੱਪੜਿਆਂ ਕੁੱਪੜਿਆਂ ਦਾ ਬਾਅਦ ਚੋਂ ਵੇਖਾਂਗੇ, ਇਹ ਪਹਿਲਾਂ ਉਹ ਲਿਆਈਏ ਹਨਾ।
ਸੈਂਸਰ ਸੂੰਸਰ ਪਾ ਕੇ 15 ਕੁ ਹਜ਼ਾਰ ਦੀ ਆ। ਸਮਾਨ ਤਾਂ ਬਹੁਤ ਆਉਂਦਾ ਜੀ। ਹਾਂਜੀ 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 ਹਾਂਜੀ।
ਚਲੋ, ਆਹ ਪੰਪਾਂ ਦਾ ਰੰਗ ਇਦਾਂ ਹੀ ਸੀ ਕਿ ਬਦਲਾਏ ਆ, ਚੇਂਜ?
ਇਹ ਭਾਜੀ ਪੰਪ ਖਰਾਬ ਹੋ ਗਿਆ ਸੀ। ਇਹ ਚੱਕਰ ਕੀ, ਇਹਦੇ ਦੋ ਡਬਲ ਇੱਕੋ ਹੀ ਪੰਪ ਚ ਆਉਂਦੇ ਆ। ਹੁਣ ਜਿਹੜਾ 60 ਇਹਨਾਂ ਨੇ ਕਰਤਾ, ਹੁਣ ਤਾਂ ਫੇਰ ਵੱਖਰੇ ਵੱਖਰੇ ਕਰਦੇ ਆ।
ਅੱਛਾ। ਹੂੰ
ਇਹ ਭਾਜੀ ਉਹਦਾ ਪੰਪ ਹੋ ਗਿਆ ਸੀ ਲੈਫਟ ਵਾਲਾ ਖਰਾਬ, ਉਹ ਸਾਰਾ ਪੰਪ ਸਾਨੂੰ ਲਾਉਣਾ ਪਿਆ ਫੇਰ।
ਹੂੰ ਇੱਥੇ ਉੱਥੇ ਸਪਰੇਅ ਹੀ ਮਾਰ ਦੇਣੀ ਸੀ,
ਹਾਂਜੀ, ਉਹ ਫੇਰ ਮੁੜ ਕੇ ਲਾਈ ਨਹੀਂ ਸਪਰੇਅ।
ਘੋਲ ਹੋ ਗਈ।
ਹਾਂਜੀ, ਸਪਰੇਅ ਤਾਂ ਏਜੰਸੀ ਵਾਲੀ ਪਈ ਆ।
ਵੈਸੇ ਇਹਨਾਂ ਨਾਲ ਮੈਚ ਹੁੰਦਾ, ਪਤਾ ਲੱਗਦਾ ਨਹੀਂਗਾ।
ਹਾਂਜੀ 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 ਹਾਂਜੀ। ਇਹਦੇ ਭਾਜੀ ਅਲਟਰਨੇਟਰ ਲਾਇਆ ਭਾਜੀ ਆਪਾਂ 200 ਐਂਪੀਅਰ ਦਾ।
ਅੱਛਾ, ਚੇਂਜ ਕਰਿਆ।
ਇਹ ਭਾਜੀ ਉਹਨੂੰ ਵੀ ਚੇਂਜ ਕੀਤਾ, ਉਹਨੂੰ ਰੇਂਜ ਰੋਵਰ ਦਾ ਲੱਗਾ ਆ।
ਹੂੰ।
ਇਹਨੂੰ ਪਤਾ ਨਹੀਂ ਕਿਹੜਾ ਭਾਜੀ ਨੇ ਲਾਇਆ, ਉਹ ਤੋਂ ਮਨੂ ਭਾਜੀ ਨੇ ਲਾਇਆ ਹੋਆ। ਇਹ ਭਾਜੀ 200 ਐਂਪੀਅਰ ਦਾ ਦੋ ਬੈਟਰੀਆਂ ਆ, ਇੱਕ ਉਧਰ ਲੱਗੀ ਹੋਆ।
ਅੱਛਾ, ਚਾਰਜ ਇੱਕ ਹੀ ਕਰੀ ਜਾਂਦਾ।
ਇੱਕੋ ਹੀ ਭਾਜੀ, ਇੱਕੋ ਹੀ।
ਬੱਲੇ ਵੀ ਸ਼ੇਰਾ, ਕਿਉਂਕਿ ਇਹਨੂੰ ਚਲਾਉਣ ਨੂੰ ਵੀ ਸਿਸਟਮ ਚਾਹੀਦਾ।
ਅੱਠ ਬੂਫਰ ਆ ਭਾਜੀ। ਨਹੀਂ, ਚਾਰ ਥੱਲੇ ਹੋਰ ਲੱਗੇ ਹੋਆ ਜੀ, ਉਹ ਲਾਇਓ ਆ ਪਲੱਗ ਆ, ਪਲੱਗ ਲਾਇਓ ਆ
ਪੇਟੀ ਲਾਈ ਹੋ ਆ ਜੀ।
ਅੱਛਾ, ਉਹ ਜਿਹੜੀ ਪਿੱਛੇ ਨੂੰ ਜਾਂਦੀ ਆ।
ਭਾਜੀ। ਹਾਂਜੀ, ਇਹਦਾ ਪਲੱਗ ਲੱਗੇ ਹੋਆ, ਇੱਕ ਉਧਰ ਲੱਗਾ ਆ। ਸਾਰੇ ਐਂਪ ਵਗੈਰਾ ਇੱਥੇ ਲਾਇਓ ਆ ਪਿੱਛੇ ਭਾਜੀ। ਬਸ ਉਹਦਾ ਪੇਟੀ 5 ਮਿੰਟ ਲਾਉਣੇ ਆ ਜੀ ਜੇ ਲਾਉਣੀ ਹੋਵੇ।
ਓਕੇ। ਹੂੰ
ਆ ਸਾਰੇ ਵਿੱਚ ਆਨੇ ਐਂਪ ਲੱਗੇ ਹੋਆ, ਸਾਰੇ ਇਹਦੇ ਉੱਪਰ ਹੀ ਲਾਇਓ ਆ ਜੀ, ਜਿੰਨੇ ਵੀ ਆ।
ਹੂੰ। ਅੱਛਾ, ਐਂਪ ਇਹਦੇ ਵਿੱਚ ਆ ਗਈ ਇੱਥੋਂ
ਆ ਜਿੰਨੇ ਸਾਰੇ ਉੱਪਰ ਵਿੱਚ ਮੋਨੂਆਂ ਲੱਗੀਆਂ ਧੁਰ ਤੱਕ ਹੀ।
ਹਵਾ ਪੈਣ ਨੂੰ ਵਧੀਆ ਸਿਸਟਮ।
ਹਾਂਜੀ, ਇਹਦੇ ਵਾਸਤੇ ਜਿੱਦਾਂ ਹੁਣ ਰੱਖ ਲਓ ਬਈ, ਇੱਕ ਇੱਥੋਂ ਨਟ ਕੱਸਣਾ, ਇੱਕ ਇੱਥੇ ਕੱਸ ਕੇ ਬਸ ਚਾਰ ਬੂਫਰ ਇਹਦੇ ਨਾਲ ਟੰਗ ਹੋਣੇ ਆ।
ਹੂੰ ਹੂੰ। ਉਹ ਉਹਦੇ ਵਾਂਗੂ ਪੇਟੀ ਹੋਊ ਪਿੱਛੋਂ।
ਹਾਂਜੀ, ਉਹ ਵੀ ਡਿਜ਼ਾਈਨ ਵਾਲੀ ਆ ਪ੍ਰੋਪਰ, ਤੁਹਾਨੂੰ ਮੈਂ ਸ਼ਾਰਟ ਦੇ ਦੂੰਗਾ।
ਅੱਛਾ, ਵੀ ਪਤਾ ਨਹੀਂ ਲੱਗਦਾ ਵੀ ਅੱਡਾ ਵੀ ਉਹ ਦੋਵਾਂ
ਨਹੀਂ ਨਹੀਂ, ਜਦੋਂ ਭਾਜੀ ਨਾ ਉਦਾਂ ਜਿੱਦਾਂ ਜੇ ਆਪਾਂ ਉਸ ਪੇਟੀ ਤੇ ਐਂਪ ਰੱਖਦੇ ਆ, ਫਿਰ ਵਾਇਰਿੰਗ ਦਾ ਬਹੁਤ ਚੱਕਰ ਪੈਂਦਾ।
ਹੂੰ
ਹੁਣ ਤਾਂ ਇਕੱਲੇ ਬੂਫਰਾਂ ਦੇ ਪਲੱਗ ਆ ਬਸ,
ਹੂੰ।
ਕਿਉਂਕਿ ਐਂਪ ਉੱਪਰ ਹੀ ਜਾੜੇ ਹੋਆ।
ਕਿਹੜੀ ਕੰਪਨੀ ਦੀ ਆ ਬੂਫਰ?
ਬੂਫਰ ਪਾਈਨਰ ਦੇ ਭਾਜੀ, ਪਹਿਲਾਂ ਰੌਕਫੋਰਡ ਦੇ ਸੀ, ਪਹਿਲਾਂ ਰੌਕਫੋਰਡ ਦੇ ਸੀਗੇ ਭਾਜੀ।
ਫਾਈਨਲ ਦੇ। ਮੈਂ ਵੀ ਅੱਜ ਹੀ ਰਾਸਤੇ ਚ ਨੂੰ ਉਹ ਬੱਲੇ ਆ, ਤੇਰਾ ਸਕਰੀਨ ਵੀ ਲਾਈ ਫਿਰਦੇ ਪਤੰਦਰੋਂ ਤੁਸੀਂ।
ਇਹ ਭਾਜੀ ਬੈਕ ਕੈਮਰਾ ਲੱਗਾ ਜੀ, ਕੈਮਰਾ ਚੱਲਦਾ ਹੁਣ ਮੈਨੂੰ ਲੱਗਦਾ।
ਵੈਰੀ ਗੁੱਡ ਯਾਰ,
ਹੁਣ ਅਸੀਂ ਨਵੀਂ ਟਰਾਲੀ ਬਣਨੀ ਦਿੱਤੀ 21 ਫੁੱਟੀ ਭਾਜੀ, ਉਹਦੇ ਵੀ ਪਿੱਛੇ ਲਾਉਣਾ ਜੀ।
ਟਲਦੇ ਨਹੀਂ ਤੁਸੀਂ, ਨਹੀਂ ਟਲਦੇ ਤੁਸੀਂ, ਨਹੀਂ ਟਲਦੇ ਭਾਊਆ, ਨਹੀਂ ਟਲਦੇ ਨਵਾਬੀਏ।
ਹੁਣ ਨਵੀਂ ਚੀਜ਼ ਭਾਜੀ, ਹੁਣ ਤੁਹਾਨੂੰ ਨਵੀਂ ਚੀਜ਼ ਥੋੜੇ ਦਿਨਾਂ ਦੇ ਹੀ ਦਵਾਂਗੇ।
ਹਾਂ।
ਉਹ ਟਰਾਲੀ ਦੇ ਭਾਜੀ ਪਿੱਛੇ ਸਪੈਸ਼ਲ ਕੈਮਰਾ ਲਾਉਣਾ, ਉਹਦੀ ਤਾਰ ਪਾ ਲਾਣੀ ਮੂਹਰੇ ਤੇ ਇੱਥੇ ਸਕਰੀਨ ਤੇ ਚੱਲੀ ਜਾਇਆ ਕਰੂਗਾ ਬੈਕ ਤੋਂ।
ਅੱਛਾ। ਹੂੰ। ਅੱਗੇ ਕੀ ਆਉਂਦਾ ਪਿਆ? ਕਮਲ ਤਾਰਾਪੁਰੀਆ ਵੀਰ ਦੀ ਆਈਡੀ ਦਾ ਵੀ ਇਹੀ ਨਾਂ ਹੈ ਨਾ,
ਤਾਰਪੁਰੀ ਆ। ਹਾਂਜੀ, ਕਮਲ ਤਾਰ, ਮੇਰਾ ਪਿੰਡ ਹੈ ਤਾਰਪੁਰ ਜੀ।
ਤਾਰਪੁਰ।
ਹਾਂਜੀ।
ਵੈਸੇ ਮੈਨੂੰ ਦੱਸਣ ਦੀ ਲੋੜ ਨਹੀਂ, ਪਹਿਲਾਂ ਹੀ ਵੀਰ ਫੇਮਸ ਆ ਭਰਾਵਾ, ਅਸੀਂ ਤਾਂ ਮਸ਼ਹੂਰੀ ਆਪਦੀ ਕਰਾਉਣ ਆਏ ਆ।
ਲੈ ਲੈ ਲੈ।
ਆਈਡੀ ਖੋਲੀ, ਭਾਊ ਨੇ ਪਹੁੰਚਿਆ ਵੀਰੇ। ਮੈਂ ਕਹਿੰਦਾ ਵੀ ਭਾਊ ਨਹੀਂ ਤਾਂ ਪਹਿਲਾਂ ਹੀ ਗੱਲਾਂ ਗਾਂਹ ਦੀਆਂ ਹੋਈਆਂ ਪਈਆਂ ਨੇ।
ਹਾਂਜੀ,
ਅੱਛਾ, ਬੈਟਰੀ ਦੋਨੇ ਪਾਸੇ ਆ ਗਈ।
ਦੋਨੀ ਪਾਸੇ ਭਾਜੀ ਲੱਕੀ ਲਾਈ ਹੋਆ ਜੀ। ਭਾਜੀ ਵੀ ਐਡੇ ਸਿਸਟਮ ਨੂੰ ਰਨ ਅਪ ਕਰਨ ਲਈ ਚਾਹੀਦੀ ਆ ਜੀ। ਹਾਂਜੀ, ਥੱਲੇ ਹੀ ਖੇਤ ਭਾਜੀ ਨਿਕਾਲ ਲਊਗਾ।
ਮਸ਼ੀਨ ਲੰਘਣੀ ਨਹੀਂ ਕਿ ਲੰਘ ਜੂ? ਹਾਂ, ਲੰਘਣੀ ਨਹੀਂ ਹੋਈ। ਮੈਂ ਕਹਿਣ ਲੱਗਾ ਵੀਰੇ, ਸਿਸਟਮ ਤੇ ਕਿੰਨੇ ਪੈਸੇ ਲੱਗ ਗਏ ਉੱਤੇ?
ਤੇ ਭਾਜੀ ਇਹਦਾ ਕੋਈ ਮੇਲ ਨਹੀਂ ਜੀ
ਪੈਸੇ ਪੂਸੇ ਨਹੀਂ ਕਿਤੇ ਗਿਣੇ ਹੈ?
ਇਹਦਾ ਤਾਂ ਭਾਜੀ। ਹੁਣ ਇਦਾਂ ਆ ਭਾਜੀ, ਬਹੁਤ ਚੀਜ਼ਾਂ ਲਾਈਆਂ ਪਈਆਂ ਜੀ ਘਰ।
ਹਾਂ।
ਮੈਨੂੰ ਲੱਗਦਾ ਮੇਰੇ ਤੋਂ ਭਾਜੀ ਉਦਾਂ ਜੇ ਬੂਫਰ ਗਿਣੀਏ, ਮੈਨੂੰ ਲੱਗਦਾ 20 22 ਬੂਫਰ ਪਏ ਆ ਜੀ।
ਹੂੰ। ਘਰੇ ਹੀ
ਹਾਂਜੀ, ਜਿੱਦਾਂ ਹੁਣ 8 ਇੱਥੇ ਲਾਏ ਸੀਗੇ।
ਉਹ ਚੱਲਦੇ ਆ, ਖਰਾਬ ਆ?
ਨਹੀਂ, ਚੱਲਦੇ ਚੱਲਦੇ ਭਾਜੀ।
ਸਾਡੇ ਗੱਡੀਆਂ 'ਚ ਵੀ।
ਇਦਾਂ ਆ ਜੀ, ਪਹਿਲਾਂ ਮੈਂ ਇੱਥੇ 10 ਕਰਤੇ, ਫੇਰ 8 ਕਰਤੇ, ਹੁਣ ਤਾਂ ਦੋ ਇੱਥੇ ਲਾ ਦੇ, ਚੌਂ ਵਾਲੀ ਪੇਟੀ ਉਹ ਤਾਂ ਬਣੀ ਨਹੀਂ, ਟਰੈਕਟਰ ਮੌਕੇ ਤੇ ਤਿਆਰ ਹੋਇਆ ਜੀ।
ਹਾਂ ਹਾਂ। ਹੂੰ। ਹਾਂ।
ਠੀਕ ਆ, ਮੈਨੂੰ ਲੱਗਦਾ ਚਾਰ ਬੂਫਰ ਖੋਲਿਓ ਪਏ ਆ, ਬਾਕੀ ਗੱਡੀਆਂ ਵਿੱਚ, ਮੇਰੇ ਗੱਡੀ ਵਿੱਚ ਭਾਈ ਸਿਸਟਮ ਲਾਇਆ ਜੀ।
ਹੂੰ।
ਉੱਤੇ ਉਹਦਾ।
ਯਾਰ ਸੱਚ ਮੈਨੂੰ ਇੱਕ ਚੀਜ਼ ਦੱਸੀ, ਸੌਰੀ ਤੇਰੀ ਗੱਲ ਵਿੱਚ ਕੱਟਣ ਲੱਗਾ। ਤੁਹਾਡੇ ਰਿਵਾਜ ਹੈਗਾ ਚੰਨੀ ਆ ਦਿਖਾਈ ਪੇਟੀ ਆ ਲਾਉਣ ਦਾ, ਜ਼ਿਆਦਾ ਟ੍ਰੈਂਡ ਇਹਦਾ ਤੁਹਾਡੇ ਵੱਲ, ਸਾਡੇ ਵੱਲ ਤਾਂ ਚੱਲ ਐਂ ਲਾਉਂਦੇ ਆ।
ਹਾਂਜੀ ਭਾਜੀ, ਇਹ ਇਕੱਲੇ ਭੱਜਦਿਆਂ ਤੇ ਲਾਉਂਦੇ ਆ
ਅੱਛਾ ਉਦਾਂ ਐਂ ਆ ਤੁਹਾਡੇ ਵੀ।
ਭਾਜੀ, ਇਦਾਂ ਵੀ ਕੰਮ ਨਹੀਂ ਹੁੰਦਾ, ਇਹ ਤਾਂ ਤਾਂ ਲਾਉਂਦੇ ਆ ਵੀ ਇੱਥੇ ਮਗਰ ਬੰਦਾ ਬਹਿ ਜਾਂਦਾ।
ਮੈਂ ਉਹੀ ਪੁੱਛਣ ਲੱਗਾ, ਜਿੱਦੇ ਕਿਤੇ ਜੌਂਡੀਅਰ ਦੇ ਦਿਮਾਗ 'ਚ ਆਈ ਉਹਦੇ ਕਿਵੇਂ ਲਾਓਗੇ,
ਜੌਂਡੀਅਰ ਲਾਈ ਸੀ ਭਾਜੀ ਅਸੀਂ ਪਿਛਲੇ ਸਾਲ।
ਕਿਵੇਂ ਲੱਗੂਗੀ ਟੈਂਕੀ?
ਮੈਂ ਨਹੀਂ ਨਹੀਂ ਭਾਜੀ, ਉਹਦੇ ਉੱਪਰ ਲਾਈ ਸੀਗੀ, ਮੇਰੇ ਤੋਂ ਸ਼ਾਇਦ ਤੋਂ ਮੈਂ ਸ਼ਾਰਟ ਵੀ ਦੇ ਦਿੰਦਾ।
ਫਿਰ ਲਾਉਣੀ ਪੈਂਦੀ ਆ। ਹਾਂ ਓਕੇ ਮੈਨੂੰ ਦਿਆ ਜੇ।
ਜੌਂਡੀਅਰ ਲਾਸਟ ਈਅਰ ਲਾ ਕੇ ਲੈ ਕੇ ਗਏ ਸੀਗੇ ਜੀ।
ਤੇ ਉਹ ਟੈਂਕੀ ਕਿਉਂਕਿ ਉਹਦੇ ਪਿੱਛੇ ਆ ਜਾਂਦੀ ਨਾ, ਟੈਂਕੀ ਆ ਜਾਂਦੀ ਉਹਦੇ।
ਆ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਮੇਰੇ ਤੋਂ ਪਈ ਹੋਣੀ ਵੀਡੀਓ ਕੋਈ ਨਾ ਕੋਈ ਉਹਦੀ, ਸੈਂਡ ਕਰਕੇ ਤੁਸੀਂ ਦੇਖਿਓ।
ਕੋਈ ਨਹੀਂ ਮੈਂ ਸੈਂਡ ਕਰਾ ਲੂੰਗਾ। ਹਾਂ
ਜੌਂਡੀਅਰ ਲਾ ਕੇ ਅਸੀਂ ਲਾਸਟ ਈਅਰ ਅਸੀਂ ਲੈ ਕੇ ਗਏ ਸੀਗੇ। ਆਹ ਦੇਖੋ ਜੀ, ਆਹ ਲੱਗੀ ਉਹ ਟੈਂਕੀ ਦੇ ਉੱਪਰ ਉੱਪਰ ਲਾਤੀ ਸੀ, ਟੈਂਕੀ ਦੇ ਐਨ ਸਾਮੀ ਲਾ ਕੇ ਢੱਕਣ ਉਹਦੇ ਮੂਹਰਲੇ ਪਾਸੇ ਤੇਲ ਪੈਂਦਾ ਸੀਗਾ।
ਉੱਪਰ ਉੱਪਰ ਵੀ ਤੇਲ ਪਾਉਣ ਨੂੰ ਗੱਲਾਂ ਢੱਕਣ ਛੱਡਿਆ।
ਉਹ ਥੋੜਾ ਪਿੱਛੇ ਕੀਤਾ ਵੀ ਢੱਕਣ ਉਹਦੇ ਕੋਲੋਂ ਕੱਢਿਆ, ਉੱਥੋਂ ਉੱਥੋਂ ਤੇਲ ਪੈ ਜਾਂਦਾ ਮੂਹਰੇ, ਮੋਹਰ 'ਚ ਹੀ ਪਾਰ ਕਰਕੇ।
ਹਾਂ ਮੈਂ ਤਾਂ ਪੁੱਛਿਆ ਨਾ ਕਿਉਂਕਿ ਇੱਧਰ ਉਹ ਰਿਵਾਜ ਹੀ ਬਹੁਤ ਆ।
ਹਾਂਜੀ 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 ਹਾਂਜੀ। ਜੌਂਡੀਅਰ ਦੇ ਬਸ ਇਹੀ ਆ ਵੀ ਸਿਸਟਮ ਦਾ ਥੱਲੇ ਨੂੰ ਨਹੀਂ ਵੱਧਦਾ।
ਜੌਂਡੀਅਰ ਨੂੰ ਮੋਡੀਫਾਈ ਕਰਨ ਲੱਗੇ ਬਹੁਤ ਕੁਝ ਸੋਚਣਾ ਪੈਂਦਾ।
ਹਾਂਜੀ, ਜਿੱਦਾਂ ਹੁਣ ਰੱਖ ਲਓ ਵੀ ਭਾਜੀ ਆਪਾਂ ਹੋਲੈਂਡ ਆ ਜਾਂ ਇਹ 60 ਆ ਜਾਂ ਕੋਈ ਵੀ ਆ, ਹੁਣ ਆਪਾਂ ਸਿਸਟਮ ਲਾਤਾ ਥੱਲੇ ਨੂੰ ਵਧਾ ਲਓ।
ਇਹ ਤਾਂ ਐ ਜਿਵੇਂ ਕੰਪਨੀ ਨੇ ਆਪਾਂ ਨੂੰ ਪੁੱਛ ਕੇ ਬਣਾਏ ਹੁੰਦੇ ਆ ਤਾਂ।
ਹਾਂਜੀ, ਜੌਂਡੀਅਰ ਦੇ ਪਹਿਲਾਂ ਤਾਂ ਮਗਰ ਟੈਂਕੀ ਸਭ ਤੋਂ ਵੱਡੀ ਦਿੱਕਤ, ਠੀਕ ਆ ਜੀ।
ਹੂੰ ਹੂੰ
ਜੇ ਉੱਤੇ ਚਾਰ ਵੂਫਰ ਵੀ ਲਾਉਣੇ ਆ, ਹੁਣ ਆਹ ਚਾਰ ਚੱਲਦੇ ਆ, ਉੱਤੇ ਚਾਰ ਵੀ ਲੱਗਣੇ, ਉਹ ਲਾ ਲੈਂਦੇ ਆ, ਉਹਦੀ ਛਤਰੀ ਉਹ ਨਹੀਂ ਚੱਕਣੀ ਪੈਣੀ ਉੱਚੀ।
ਹੂੰ ਮੈਂ ਤੁਹਾਨੂੰ ਦੱਸਦਾ ਹੁਣ ਉਹ ਆਪਾਂ 52 ਦਾ ਜਿਹੜਾ ਹੁਣ ਲਿਆਉਣਾ ਵਾ, ਉਹ ਮੈਂ ਤਾਂ ਪਹਿਲਾਂ ਹੀ ਸੋਚੀ ਬੈਠਾ ਉਹਦੀ ਪਿਛਲੀ ਟੈਂਕੀ ਲਾਹ ਕੇ ਲਾਉਣੀ ਹੀ ਥੱਲੇ ਵਾਲੀ ਆ, ਯੱਬ ਹੀ ਖਤਮ।
ਭਾਜੀ ਮੈਂ ਤੁਹਾਨੂੰ ਦੱਸਦਾ ਜੀ, ਜੌਂਡੀਅਰ ਦੇ ਪਲਾਸਟਿਕ ਦੀ ਟੈਂਕੀ ਨਹੀਂ ਹੋਊਗੀ ਤਾਂ ਨਹੀਂ ਕਾਮਯਾਬ
ਪਲਾਸਟਿਕ ਦੀ ਟੈਂਕੀ, ਹਾਂ ਜੋ ਪਲਾਸਟਿਕ ਦੀ ਓਰੀਜਨਲ ਲਾਉਣੀ ਆ ਆਪਾਂ 75 ਵਾਲੀ ਏਸੀ ਕੈਬਨ ਦੀ, ਆਪਾਂ ਕੋਈ ਜਲਦੀ ਕੰਮ ਤਾਂ ਕਰਨਾ ਹੀ ਨਹੀਂ।
ਹੋਵੇ। ਫੇਰ ਠੀਕ ਹੈ, ਫੇਰ ਠੀਕ ਹੈ ਭਾਜੀ। ਜਦੋਂ ਭਾਜੀ ਕੰਪਨੀ ਆ ਨਾ ਪਲਾਸਟਿਕ ਦੀ ਟੈਂਕੀ ਦਿੰਦੀ ਆ, ਉਹ ਕਿਸੇ ਗੱਲ ਕਰਕੇ ਦਿੰਦੀ ਆ ਜੀ,
ਹੂੰ ਹੂੰ ਵੀਰੇ ਇਸ ਟੌਪਿਕ ਤੇ ਮੈਂ ਵੀਡੀਓ ਬਣਾਈ ਸੀ, ਜੌਂਡੀਅਰ ਵਾਲੇ ਆਪਣੇ ਮਨਦੀਪ ਬਾਈ ਨੇ ਕਹਿੰਦਾ ਜਿਹੜਾ ਲੋਹਾ ਵਾ ਉਹਦੇ ਚ ਕਿਤੇ ਨਾ ਕਿਤੇ ਨਮੀ ਵੀ ਆਉਂਦੀ ਆ, ਜਰ ਵੀ ਆਉਂਦੀ ਆ, ਲਾਈਫ ਘੱਟ ਆ।
ਜਰ ਲੱਗਦੀ ਆ। ਹਾਂਜੀ, ਚਲੋ ਰੱਖ ਲਓ ਵੀ ਇਹਨਾਂ ਦੇ ਟਰੈਕਟਰਾਂ ਦੀ ਚੱਲਦੀਆਂ ਆ, ਇਹ ਨਹੀਂ ਗੱਲ। ਹੁਣ ਇੱਕ ਮੈਂ ਤੁਹਾਨੂੰ ਹੋਰ ਦੱਸਦਾ ਜੀ, ਕੱਲਾ ਮੈਸੀ ਟਰੈਕਟਰ ਹੈ ਜਿਹਦੇ ਇੰਜਣ ਦੇ ਉੱਪਰ ਟੈਂਕੀ ਪਈ ਆ।
ਹੂੰ ਹੂੰ ਹਾਂ ਦੂਜਿਆਂ ਦੇ ਜਾਂ ਪਿੱਛੇ ਹੈਗੇ,
ਆਪਣੇ ਸਾਰੇ ਬੰਦੇ ਕਹਿੰਦੇ ਆ ਜੀ ਤੇਲ ਠੰਡਾ ਹੋਣਾ ਚਾਹੀਦਾ, ਇਹਨੂੰ ਇਹ ਗਰਮ ਹੀ ਆ।
ਇਹ ਗਰਮੀ ਰੱਖਦਾ।
ਤੇ ਇੱਕ ਗੱਲ ਹੋਰ ਵੀ, ਜਿਨ੍ਹਾਂ ਜਿਨ੍ਹਾਂ ਦੇ ਕੋਲ ਮੈਸੀ ਆ, ਸਭ ਤੋਂ ਵਧੀਆ ਟਰੈਕਟਰ ਚੱਲਦੇ ਜ਼ੋਰ ਨੂੰ ਵੀ, ਸਾਰੇ ਕਾਸੇ ਨੂੰ ਵੀ।
ਮੈਂ ਖਿਚਾਈ ਚ ਤੇ ਇਹਦਾ ਕੋਈ ਮੈਟਰ ਹੀ ਹੈ ਨਹੀਂ।
ਜਿਹੜਾ 241 245 ਟਰੈਕਟਰ ਨਾ, ਜ਼ੋਰ ਨੂੰ ਵੀ ਬਹੁਤ ਟੌਪ ਦਾ, ਸਾਰੇ ਪਾਸੇ ਨੂੰ ਵਧੀਆ ਜੀ।
ਇਹਦਾ ਕੋਈ ਤੋੜ ਹੀ ਹੈ ਨਹੀਂ
ਇਹ ਵੀ ਭਾਜੀ ਇੰਜਣ ਦੇ ਉੱਪਰ ਪਈ ਆ, ਬਿਲਕੁਲ ਉੱਪਰ ਪਈ ਆ, ਹਲੇ 60 ਦੇ ਵੀ ਬੈਕ ਤੇ ਆ, ਸੋਚੀ ਨਹੀਂ।
ਯਾਰ। ਵੇਲਾ ਆਹ ਗੱਲ ਆਪਾਂ ਕਦੇ ਸੋਚੀ ਹੀ ਨਹੀਂ।
ਗਰਮੇ ਤੇਲ ਹਮੇਸ਼ਾ ਰਹਿੰਦਾ,
ਆਹੋ ਯਾਰ ਹੁਣ ਵਾਲੇ ਵੇਲਾ ਇੰਟਰਕੂਲਰ ਲਾ ਲਾ ਦਿੰਦੇ ਆ ਵੀ ਇਹਦਾ।
ਤੇਲ ਠੰਡਾ ਰਵੇ ਜੀ।
ਹਾਂ
ਹੁਣ ਤਾਂ ਟੈਂਕੀਆਂ ਨੂੰ ਵੱਖਰੇ ਵੱਖਰੇ ਪਾਵਰ ਸਟੀਅਰਿੰਗ ਨੂੰ, ਜੌਂਡੀਅਰ ਨੇ ਪਾਵਰ ਸਟੀਅਰਿੰਗ ਨੂੰ ਵੀ ਚਲੋ ਪਾਵਰ ਸਟੀਅਰਿੰਗ ਨੂੰ ਕਾਹਦਾ ਇੰਟਰਕੂਲਰ, ਹਰੇਕ ਚੀਜ਼ ਨੂੰ ਇੰਟਰਕੂਲਰ ਠੋਕਦਾ ਭਾਜੀ ਕੰਪਨੀ ਨੇ ਪੈਸੇ।
ਅੱਡ ਜਾਂ ਉਹਨਾਂ ਨੂੰ ਪਤਾ ਵੀ ਇਹਨਾਂ ਨੇ ਆਹ ਕੁਝ ਕਰਨਾ।
ਦੇਖੋ ਨਹੀਂ ਨਹੀਂ ਭਾਜੀ, ਹੁਣ ਇਹਨੂੰ ਕਿਹੜਾ ਲੱਗਾ ਆ, ਇਹਨੂੰ 18 ਦੇ ਟਾਇਰ ਪਾਏ ਹੋਆ, ਅਜੇ ਤੱਕ ਕਦੇ ਨਹੀਂ ਕੋਈ ਸਪੈਂਡਲ ਬਦਲਿਆ ਜਾਂ ਕੁਝ ਬਦਲਿਆ ਅੱਜ ਤੱਕ।
ਹੂੰ ਉਵੇਂ ਚੱਲੀ ਜਾਂਦਾ ਜਦੋਂ ਵੀਰੇ।
ਹਾਂਜੀ, ਮੈਂ ਕਹਿੰਦਾ ਜਿਹੜਾ ਲੈਫਟ ਵਾਲਾ ਵੀ ਆ, ਉਹ ਵੀ ਸਾਡਾ ਪਿਛਲਾ ਲੈਫਟ ਦਾ ਹੀ ਖਰਾਬ ਹੋਇਆ।
ਹੂੰ।